ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਦੇ ਉੱਤੇ ਸਵਾਗਤ ਆ ਤੇ ਅੱਜ ਆਪਾਂ ਸਿੱਠਣੀ ਲੋਕ ਕਾਵਿ ਬਾਰੇ ਗੱਲਬਾਤ ਕਰਾਂਗੇ। ਸਿੱਠਣੀ ਵਿਆਹ ਨਾਲ ਸੰਬੰਧਿਤ ਪੰਜਾਬੀ ਲੋਕ ਗੀਤਾਂ ਦਾ ਅਜਿਹਾ ਰੂਪ ਹੈ ਜਿਸ ਦਾ ਮਨੋਰਥ ਵਿਅੰਗ, ਕਟਾਕਸ਼ ਜਾਂ ਮਖੌਲੀਆ ਅੰਦਾਜ਼ ਵਿੱਚ ਤੰਜ਼ ਰਾਹੀਂ ਸਰੋਤਿਆਂ ਦਾ ਦਿਲ ਪਰਚਾਉਣਾ ਹੈ। ਸਿੱਠਣੀ ਵਿਆਹ ਨਾਲ ਸੰਬੰਧਿਤ ਆ, ਇੱਕ ਅਜਿਹਾ ਲੋਕ ਗੀਤ ਆ ਜਿਸ ਦਾ ਮਨੋਰਥ ਵਿਅੰਗ, ਕਟਾਕਸ਼ ਜਾਂ ਮਖੌਲੀਆ ਅੰਦਾਜ਼ ਵਿੱਚ ਤੰਜ਼ ਰਾਹੀਂ ਸਰੋਤਿਆਂ ਦਾ ਦਿਲ ਪਰਚਾਉਣਾ ਹੈ। ਵਿਆਹ ਦੇ ਸ਼ਗਨਾਂ ਵਿੱਚ ਸਿੱਠਣੀਆਂ ਮਨੋਰੰਜਨ ਦੇ ਪੱਖ ਤੋਂ ਵਿਸ਼ੇਸ਼ ਭੂਮਿਕਾ ਨਿਭਾਉਂਦੀਆਂ ਨੇ। ਸਿੱਠਣੀ ਵਿਆਹ ਨਾਲ ਸੰਬੰਧਿਤ ਲੋਕ ਗੀਤ ਆ ਤੇ ਇਹਦੇ ਵਿੱਚ ਵਿਅੰਗ ਆ, ਹੈ ਨਾ, ਮਖੌਲ ਆ, ਤੰਜ਼ ਆ ਤੇ ਮਨੋਰੰਜਨ ਦਾ ਸਾਧਨ ਆ। ਭਾਈ ਕਾਹਨ ਸਿੰਘ ਨਾਭਾ ਅਨੁਸਾਰ ਸਿੱਠਣੀ ਦਾ ਜਿਹੜਾ ਨਿਕਾਸ ਆ, ਉਹ ਸਿੱਠ ਤੋਂ ਬਣਿਆ, ਜੇ ਅਸੀਂ ਸ਼ਾਬਦਿਕ ਅਰਥ ਵੇਖੀਏ, ਜਿਸ ਦੇ ਅਰਥ ਹਨ ਅਯੋਗ ਵਚਨ ਜਾਂ ਅਸ਼ਿਸ਼ਟ ਬਾਣੀ, ਗਾਲ ਅਤੇ ਵਿਅੰਗ ਨਾਲ ਕਹੀ ਹੋਈ ਬਾਣੀ। ਸਿੱਠਣੀ ਦੇ ਇਹ ਸ਼ਾਬਦਿਕ ਅਰਥ ਨੇ ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ। ਲੋਕ ਸਾਹਿਤ ਦੇ ਨਜ਼ਰੀਏ ਤੋਂ ਸਿੱਠਣੀ ਇੱਕ ਅਜਿਹਾ ਖੁੱਲ੍ਹਾ ਖੁਲਾਸਾ ਗੀਤ ਹੈ ਜਿਸ ਵਿੱਚ ਨਿਸ਼ੰਗ ਹੋ ਕੇ ਸੁਲਝੇ ਹੋਏ ਢੰਗ ਨਾਲ ਗਾਲਾਂ ਕੱਢੀਆਂ ਜਾਂਦੀਆਂ ਹਨ। ਬੰਜਾਰਾ ਸਿੰਘ ਬੇਦੀ ਅਨੁਸਾਰ ਜੰਜ ਦੇ ਢੁਕਾਅ ਵੇਲੇ ਕੰਨਿਆ ਪੱਖ ਵਾਲੇ ਸਿੱਠਣੀਆਂ ਬੋਲਦੇ ਨੇ ਜਦੋਂ ਬਰਾਤ ਆਉਂਦੀ ਆ। ਦੂਜੇ ਸ਼ਬਦਾਂ ਵਿੱਚ ਜਿਸ ਧਿਰ ਨੂੰ ਸਿੱਠਣੀਆਂ ਦਾ ਨਿਸ਼ਾਨਾ ਬਣਾਇਆ ਜਾਂਦਾ ਹੈ, ਉਸ ਦੇ ਸੁਭਾਅ, ਸ਼ਖਸੀਅਤ, ਆਚਾਰ, ਆਦਤਾਂ, ਪਹਿਰਾਵੇ ਅਤੇ ਵਿਹਾਰ ਵਿੱਚ ਨੁਕਸ ਦੱਸ ਕੇ ਮਖੌਲ ਉਡਾਇਆ ਜਾਂਦਾ ਹੈ। ਆਪਣੇ ਆਲੇ ਦੁਆਲੇ ਵਿੱਚੋਂ ਵਸਤੂਆਂ ਚੁਣ ਕੇ ਮੋਟੀਆਂ ਠੁੱਲ੍ਹੀਆਂ ਤਸ਼ਬੀਹਾਂ, ਰੂਪਕਾਂ ਤੇ ਉਪਮਾਵਾਂ ਦੁਆਰਾ ਗਾਲੀ ਗਲੋਚ ਤੇ ਫੱਕੜਬਾਜ਼ੀ ਦੇ ਢੰਗ ਨਾਲ ਨਿਸ਼ੰਗ ਹੋ ਕੇ ਛੇੜਛਾੜ, ਠੱਠੇ ਮਖੌਲ ਰਾਹੀਂ ਸਰੋਤਿਆਂ ਦਾ ਮਨ ਪਰਚਾਇਆ ਜਾਂਦਾ ਹੈ। ਇਹ ਛੋਟੇ ਛੋਟੀਆਂ ਗੱਲਾਂ ਸਿੱਠਣੀ ਦੀਆਂ ਵਿਸ਼ੇਸ਼ਤਾਵਾਂ ਨੇ। ਤੇ ਹੁਣ ਤੱਕ ਆਪਾਂ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਦੇ ਵਿੱਚ ਇੱਕ ਸਿੱਠਣੀ ਆ ਜਿਹੜੀ ਇਹ ਵਿਆਹ ਨਾਲ ਸੰਬੰਧਿਤ ਆ, ਪਰ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕਿ ਕਰਨੈਲ ਸਿੰਘ ਥਿੰਦ ਮੰਨਦਾ ਕਿ ਸਿੱਠਣੀ ਦਾ ਸੰਬੰਧ ਇਕੱਲਾ ਵਿਆਹ ਦੇ ਨਾਲ ਨਹੀਂ ਹੈਗਾ, ਹੋਰ ਜਿਹੜੇ ਬਹੁਤ ਸਾਰੇ ਕਾਰਜ ਹੁੰਦੇ ਨੇ, ਹੈ ਨਾ, ਸ਼ਗਨਾਂ ਦੇ, ਉਹਦੇ ਨਾਲ ਵੀ ਸੰਬੰਧਿਤ ਆ। ਇਹਦੇ ਬਾਰੇ ਆਪਾਂ ਅੱਗੇ ਗੱਲ ਕਰਾਂਗੇ, ਪਰ ਫਿਲਹਾਲ ਦੀ ਘੜੀ ਜਿਹੜਾ ਸਿੱਠਣੀ ਲੋਕ ਕਾਵਿ ਰੂਪ ਆ, ਇਹ ਵਿਆਹ ਦੇ ਨਾਲ ਸੰਬੰਧਿਤ ਆ। ਇਹਦੇ 'ਚ ਵਿਅੰਗ ਆ, ਠੀਕ ਹੈ ਜੀ, ਮਖੌਲ ਆ ਤੇ ਇਹਦੇ ਵਿੱਚ ਜਿਹੜੀ ਧਿਰ ਸਿੱਠਣੀਆਂ ਦਿੰਦੀ ਆ, ਹੈ ਨਾ, ਜਿਹਨੂੰ ਨਿਸ਼ਾਨਾ ਬਣਾਇਆ ਜਾਂਦਾ, ਉਹਨਾਂ ਦੇ ਸੁਭਾਅ, ਉਹਨਾਂ ਦੀ ਸ਼ਖਸੀਅਤ, ਉਹਨਾਂ ਦੇ ਆਚਾਰ, ਉਹਨਾਂ ਦੀਆਂ ਆਦਤਾਂ, ਪਹਿਰਾਵੇ ਨੂੰ ਆਧਾਰ ਬਣਾ ਕੇ ਮਖੌਲ ਕੀਤੇ ਜਾਂਦੇ ਨੇ। ਤੇ ਜਿੱਦਾਂ ਆਪਾਂ ਥੱਲੇ ਦੋ ਸਿੱਠਣੀਆਂ ਨੂੰ ਉਦਾਹਰਨ ਦੇ ਤੌਰ ਤੇ ਵੇਖ ਸਕਦੇ ਹਾਂ। ਲਾੜਾ ਕਾਲਾ ਕੱਟ ਸਹੁਰੀ ਦਿਆ ਕਿਉਂ ਜੰਮਿਆ, ਬੇਬੇ ਗਈ ਸੀ ਅੰਬਾਂ ਦੇ ਹੇਠ, ਮਹੀਨਾ ਸੀ ਜੇਠ, ਤਪਦੀ ਸੀ ਰੇਤ, ਕਾਲਾ ਕੱਟ ਤਾਂ ਜੰਮਿਆ। ਕੀ ਗੱਲ ਪੁੱਛਾਂ ਲਾੜਿਆ ਵੇ, ਕੀ ਗੱਲ ਪੁੱਛਾਂ ਵੇ, ਨਾ ਤੇਰੇ ਦਾੜ੍ਹੀ ਭੌਂਦੂਆ ਵੇ, ਨਾ ਤੇਰੇ ਮੁੱਛਾਂ ਵੇ, ਬੋਕ ਦੀ ਲਾ ਲੇ ਦਾੜ੍ਹੀ, ਚੂਹੇ ਦੀਆਂ ਮੁੱਛਾਂ ਵੇ। ਉਸ ਤੋਂ ਬਾਅਦ ਡਾਕਟਰ ਨਾਹਰ ਸਿੰਘ, ਤੁਸੀਂ ਸਾਰੇ ਜਾਣਦੇ ਹੋ ਉਹਨਾਂ ਦੀ ਕਿਤਾਬ ਲੋਕ ਕਾਵਿ ਦੀ ਸਿਰਜਣ ਪ੍ਰਕਿਰਿਆ। ਉਹਦੇ ਵਿੱਚ ਡਾਕਟਰ ਨਾਹਰ ਸਿੰਘ ਨੇ ਪਰਿਭਾਸ਼ਾ ਦਿੱਤੀ ਆ ਸਿੱਠਣੀ ਦੀ। ਉਹ ਲਿਖਦੇ ਨੇ ਕਿ ਸਿੱਠਣੀ ਵਿਆਹ ਵੇਲੇ ਧੀ ਵਾਲੀ ਧਿਰ ਵੱਲੋਂ ਪੁੱਤ ਵਾਲੀ ਧਿਰ ਨੂੰ ਸਿੱਧਾ ਸੰਬੋਧਿਤ ਕਾਟਵੇਂ ਵਿਅੰਗ ਅਤੇ ਮਸ਼ਕਰੀ ਭਰਿਆ ਪ੍ਰਕਾਰਜ ਗੀਤ ਆ। ਠੀਕ ਹੈ ਜੀ, ਵਿਆਹ ਨਾਲ ਸੰਬੰਧਿਤ ਆ, ਪਰ ਧੀ ਵਾਲੀ ਧਿਰ ਵੱਲੋਂ ਪੁੱਤ ਵਾਲੀ ਧਿਰ ਨੂੰ ਸੰਬੋਧਿਤ ਹੋ ਕੇ ਇਹ ਜਿਹੜੀਆਂ ਸਿੱਠਣੀਆਂ ਨੇ ਦਿੱਤੀਆਂ ਜਾਂਦੀਆਂ ਨੇ, ਜਿਸ ਵਿੱਚ ਅਸਧਾਰਨ ਬਿੰਬ ਸਿਰਜ ਕੇ ਨੈਤਿਕ ਜੀਵਨ ਮੁੱਲਾਂ ਨੂੰ ਅਨੈਤਿਕ ਬਣਾ ਕੇ ਪੁੱਤ ਵਾਲੀ ਧਿਰ ਨਾਲ ਸੰਬੰਧਿਤ ਕਰਕੇ ਚੋਟ ਮਾਰੀ ਜਾਂਦੀ ਹੈ, ਦੂਜੀ ਧਿਰ ਨੂੰ ਨੈਤਿਕ ਪੱਧਰ ਤੇ ਠਿੱਠ ਕਰਕੇ ਹੱਸਿਆ ਜਾਂਦਾ ਹੈ। ਇਹ ਡਾਕਟਰ ਨਾਹਰ ਸਿੰਘ ਦੇ ਅਨੁਸਾਰ ਪਰਿਭਾਸ਼ਾ। ਹੁਣ ਕਰਨੈਲ ਸਿੰਘ ਥਿੰਦ ਇੱਕ ਬਹੁਤ ਵੱਡਾ ਲੋਕਧਾਰਾ ਸ਼ਾਸਤਰੀ ਹੋਇਆ, ਉਹ ਡਾਕਟਰ ਨਾਹਰ ਸਿੰਘ ਦੀ ਇਸ ਪਰਿਭਾਸ਼ਾ ਦੇ ਨਾਲ ਸਹਿਮਤ ਨਹੀਂ ਹੈਗਾ। ਉਹ ਕਹਿੰਦੇ ਨੇ ਕਿ ਡਾਕਟਰ ਨਾਹਰ ਸਿੰਘ ਦੀ ਧਾਰਨਾ ਠੀਕ ਨਹੀਂ। ਉਸ ਤੋਂ ਪਹਿਲਾਂ ਇੱਕ ਗੱਲ ਰਹਿ ਗਈ, ਭਾਵੇਂ ਬਹੁਤੀਆਂ ਸਿੱਠਣੀਆਂ ਜੰਜ ਦੇ ਪ੍ਰਵੇਸ਼ ਤੋਂ ਲੈ ਕੇ ਡੋਲੀ ਦੀ ਰੁਖਸਤੀ ਤੱਕ ਵੱਖ-ਵੱਖ ਮੌਕਿਆਂ ਤੇ ਹੀ ਦਿੱਤੀਆਂ ਜਾਂਦੀਆਂ ਨੇ, ਪਰ ਡਾਕਟਰ ਨਾਹਰ ਸਿੰਘ ਦੀ ਧਾਰਨਾ ਠੀਕ ਨਹੀਂ, ਕਿਉਂਕਿ ਸਿੱਠਣੀਆਂ ਦੇਣਾ ਕੇਵਲ ਕੁੜੀ ਦੇ ਵਿਆਹ ਦੇ ਮੌਕੇ ਤੱਕ ਸੀਮਤ ਨਹੀਂ ਹੈਗਾ ਕਿ ਕੁੜੀ ਦਾ ਵਿਆਹ ਤੇ ਲਾੜੇ ਵਾਲੇ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ ਨੇ। ਸਿੱਠਣੀਆਂ ਦਾ ਪ੍ਰਵਾਹ ਤਾਂ ਕੁੜੀ ਜਾਂ ਮੁੰਡੇ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਨਾਨਕਾ ਮੇਲ ਤੇ ਪਿੰਡ ਵਿੱਚ ਦਾਖਲ ਹੋਣ ਤੇ ਆਰੰਭ ਹੋ ਜਾਂਦਾ। ਦਾਦਕਿਆਂ ਵੱਲੋਂ ਨਾਨਕਿਆਂ ਘਰ ਦੇ ਬੂਹੇ ਤੇ ਬਾਹਰ ਹੀ ਰੋਕ ਕੇ ਸਿੱਠਣੀਆਂ ਦੀ ਵਰਖਾ ਸ਼ੁਰੂ ਕੀਤੀ ਜਾਂਦੀ ਹੈ, ਉਹ ਵੀ ਸਿੱਠਣੀਆਂ ਨੇ। ਅੱਗੋਂ ਨਾਨਕੇ ਮੇਲ ਦੀਆਂ ਸਵਾਣੀਆਂ ਵੀ ਸਿੱਠਣੀਆਂ ਨਾਲ ਹੀ ਟਾਕਰਾ ਕਰਦੀਆਂ ਨੇ। ਕਈ ਵਾਰ ਇਹ ਸਿਲਸਿਲਾ 1 ਘੰਟੇ ਤੱਕ ਜਾਰੀ ਰਹਿੰਦਾ, ਹੈ ਨਾ। ਮਤਲਬ ਕੁੜੀ ਦੀ ਧਿਰ ਵੱਲੋਂ ਮੁੰਡੇ ਦੇ ਪਰਿਵਾਰ ਨੂੰ, ਹੈ ਨਾ, ਜੰਜ ਨੂੰ ਜਿਹੜੀਆਂ ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ, ਉਹ ਵੀ ਠੀਕ ਆ। ਉਸ ਤੋਂ ਬਿਨਾਂ ਜਿਹੜੀਆਂ ਸਿੱਠਣੀਆਂ ਨੇ ਇਹ ਨਾਨਕੇ ਤੇ ਦਾਦਕਿਆਂ ਵਿਚਕਾਰ ਵੀ ਦਿੱਤੀਆਂ ਜਾਂਦੀਆਂ ਨੇ।
ਅਖੀਰ ਕੁੜੀ ਜਾਂ ਮੁੰਡੇ ਦੀ ਮਾਂ ਦਾਦਕਿਆਂ ਨੂੰ ਸਿੱਠਣੀ ਯੁੱਧ ਬੰਦ ਕਰਨ ਦਾ ਸੰਕੇਤ ਕਰਦੀ ਆ ਤੇ ਨਾਨਕਾ ਮੇਲ ਨੂੰ ਘਰ ਵਾੜ ਕੇ ਪੂਰੀ ਆਓ ਭਗਤ ਕੀਤੀ ਜਾਂਦੀ ਆ। ਵਿਆਹ ਤੋਂ ਛੁੱਟ ਮੁੰਡੇ ਦੇ ਧਮਾਣ, ਲੋਹੜੀ, ਕੁੜਮਾਈ, ਕਈ ਹੋਰ ਵਿਸ਼ੇਸ਼ ਸਮਾਗਮ, ਇੱਥੇ ਨਾਨਕੇ ਤੇ ਦਾਦਕੇ ਇਕੱਠੇ ਹੁੰਦੇ ਨੇ, ਸਿੱਠਣੀਆਂ ਦਿੱਤੀਆਂ ਜਾਂਦੀਆਂ ਨੇ। ਕਰਨੈਲ ਸਿੰਘ ਥਿੰਦ ਦੇ ਅਨੁਸਾਰ ਲਾੜੇ ਨੂੰ ਪਲੰਘ ਉੱਪਰ ਬਿਠਾ ਕੇ ਸਲਾਮੀਆਂ ਦੇਣ ਸਮੇਂ ਜਿਹੜੀਆਂ ਸਿੱਠਣੀਆਂ ਗਾਈਆਂ ਜਾਂਦੀਆਂ ਨੇ, ਉਹਨਾਂ ਨੂੰ ਕਾਮਨ ਵੀ ਕਿਹਾ ਜਾਂਦਾ। ਠੀਕ ਹੈ ਜੀ, ਤਾਂ ਤੁਸੀਂ ਸਿੱਠਣੀਆਂ ਪੜ੍ਹੀਆਂ ਹੋਣਗੀਆਂ ਕਿਤਾਬਾਂ ਦੇ ਵਿੱਚ। ਘਰ ਬਗਾਨਾ ਢਿੱਡ ਆਪਣਾ ਜੀ, ਸੱਜਣੋ ਥੋੜ੍ਹਾ ਖਾਇਓ ਨਾਜ, ਜੇ ਤੁਹਾਨੂੰ ਹੈਜ਼ਾ ਹੋ ਗਿਆ ਕੌਣ ਕਰੂਗਾ ਇਲਾਜ, ਹੈ ਨਾ, ਇੱਦਾਂ ਦੀਆਂ ਸਿੱਠਣੀਆਂ। ਤੇ ਇਹ ਸਿੱਠਣੀ ਲੋਕ ਕਾਵਿ ਰੂਪ ਸੀ ਜਿਹਦੇ ਬਾਰੇ ਆਪਾਂ ਗੱਲਬਾਤ ਕੀਤੀ ਆ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਛੰਦ ਪਰਾਗਾ ਬਾਰੇ ਗੱਲਬਾਤ ਕਰਾਂਗੇ। ਸਿੱਠਣੀ ਤੇ ਛੰਦ ਪਰਾਗੇ 'ਚ ਕੀ ਫਰਕ ਆ? ਕਈ ਵਾਰ ਅਸੀਂ ਇਹਨਾਂ ਦੇ ਵਿੱਚ ਫਰਕ ਨਹੀਂ ਸਮਝਦੇ, ਸਵਾਲ ਗਲਤ ਕਰੇ ਆਉਂਦੇ ਆ। ਇਹ ਸਿੱਠਣੀ ਸੀ ਤੇ ਛੰਦ ਪਰਾਗਾ ਜਦੋਂ ਆਪਾਂ ਡਿਸਕਸ ਕਰਾਂਗੇ, ਨਾਲ ਨਾਲ ਆਪਾਂ ਸਿੱਠਣੀ ਦੇ ਬਾਰੇ ਵੀ ਗੱਲ ਕਰਾਂਗੇ ਕਿ ਸਿੱਠਣੀ ਤੇ ਛੰਦ ਪਰਾਗੇ 'ਚ ਕੀ ਕੀ ਫਰਕ ਆ। ਤੇ ਸਾਡੀ ਵੀਡੀਓ ਜੇ ਚੰਗੀ